ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆਪਣੇ ਚੈਨਲ YouTube Farmer ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਗੱਲ ਕਰਾਂਗੇ ਮੌਸਮ ਸੰਬੰਧੀ ਕਿ ਅਪ੍ਰੈਲ ਦੇ ਪਹਿਲੇ 8-10 ਦਿਨਾਂ ਦੌਰਾਨ ਮੌਸਮ ਕਿਵੇਂ ਦਾ ਰਹੇਗਾ, ਕੀ ਦੁਬਾਰਾ ਕੋਈ ਬੱਦਲਵਾਈ ਆਉਣ ਦੇ ਆਸਾਰ ਹਨ ਜਾਂ ਮੌਸਮ ਕਿਸ ਤਰ੍ਹਾਂ ਖੁਸ਼ਕ ਰਹੇਗਾ ਅਤੇ ਕਿੰਨੀਆਂ ਹਵਾਵਾਂ ਚੱਲਣਗੀਆਂ। ਸੋ ਇਸ ਵੀਡੀਓ ਨੂੰ ਅੰਤ ਤੱਕ ਦੇਖਿਓ। ਤੇ ਸਭ ਤੋਂ ਪਹਿਲਾਂ ਆਪਣੇ ਜਿਹੜੇ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਡੇ ਤੱਕ ਆਪਣੀਆਂ ਖੇਤੀਬਾੜੀ ਸੰਬੰਧੀ ਜੋ ਕਿਸਾਨਾਂ ਲਈ ਸਕੀਮਾਂ ਆਉਂਦੀਆਂ ਹਨ ਜਾਂ ਫਿਰ ਹੋਰ ਮਸ਼ੀਨਰੀ ਦੀਆਂ ਅਤੇ ਮੌਸਮ ਸੰਬੰਧੀ ਵੀਡੀਓਜ਼ ਤੁਹਾਡੇ ਤੱਕ ਆਪਣੀਆਂ ਪਹੁੰਚਦੀਆਂ ਰਹਿਣ। ਤੇ ਹੁਣ ਜ਼ਿਆਦਾ ਸਮਾਂ ਨਾ ਬਰਬਾਦ ਕਰਦੇ ਹੋਏ ਕਰਦੇ ਹਾਂ ਗੱਲ ਮੌਸਮ ਦੀ। ਕੱਲ੍ਹ ਤੋਂ 1 ਤਰੀਕ ਤੋਂ ਅਪ੍ਰੈਲ ਦਾ ਮੌਸਮ ਤਕਰੀਬਨ ਖੁਸ਼ਕ ਰਹਿਣ ਵਾਲਾ ਹੈ। ਇਸ ਦੌਰਾਨ 5-6 ਤਰੀਕ ਤੋਂ ਕੁਝ ਇਲਾਕਿਆਂ ਵਿੱਚ ਹਲਕੀ ਬੱਦਲਵਾਈ ਆ ਸਕਦੀ ਹੈ, ਜੋ ਕਿ ਕਿਸੇ ਖਾਸ ਬਰਸਾਤੀ ਕਾਰਵਾਈ ਨਾਲ ਨਹੀਂ ਹੋਵੇਗੀ। ਇਹ ਬੱਦਲਵਾਈ ਹਲਕੀ ਟੁੱਟਵੀਂ ਬੱਦਲਵਾਈ ਹੋਵੇਗੀ, ਜੋ ਕਿ ਸਾਰੇ ਪੰਜਾਬ ਵਿੱਚ ਨਹੀਂ ਹੋਵੇਗੀ ਅਤੇ ਪੰਜਾਬ ਦੇ ਕੁਝ ਕੁ ਇਲਾਕਿਆਂ ਉੱਤੇ ਹਲਕੀ ਟੁੱਟਵੀਂ ਹੋਵੇਗੀ, ਜੋ ਕਿ ਹਵਾ ਦੌਰਾਨ ਆਵੇਗੀ ਅਤੇ ਨਾਲ ਹੀ ਤੇਜ਼ ਗਤੀ 'ਤੇ ਬੱਦਲ ਹੋਣਗੇ ਅਤੇ ਨਾਲ ਦੀ ਨਾਲ ਲੰਘ ਜਾਣਗੇ। ਇਸ ਦੌਰਾਨ ਤੇਜ਼ ਹਵਾਵਾਂ ਚੱਲ ਸਕਦੀਆਂ ਹਨ ਪੱਛਮ ਦੀਆਂ, ਅਤੇ ਜੋ ਹਵਾਵਾਂ ਚੱਲਣਗੀਆਂ ਵੀ ਉਹ ਕੋਈ ਜ਼ਿਆਦਾ ਇੰਨੀ ਤੇਜ਼ ਨਹੀਂ ਹੋਣਗੀਆਂ। ਸੋ ਕਿਸਾਨ ਵੀਰ ਆਪਣੀਆਂ ਕਣਕਾਂ ਨੂੰ ਆਖਰੀ ਪਾਣੀ ਜੋ ਲਗਾ ਰਹੇ ਹਨ, ਉਹ ਪਾਣੀ ਲਗਾ ਸਕਦੇ ਹਨ, ਕਿਉਂਕਿ ਕਿਸ ਤਰ੍ਹਾਂ ਦੀ ਕੋਈ ਮੌਸਮੀ ਗੜਬੜੀ ਹੋਣ ਦੇ ਆਸਾਰ 10 ਤਰੀਕ ਤੱਕ ਨਹੀਂ ਹਨ। ਅਤੇ ਇਸ ਮਹੀਨੇ ਵਿੱਚ ਤਕਰੀਬਨ ਕੋਈ ਬਰਸਾਤੀ ਗੜਬੜੀ ਦੇ ਆਸਾਰ ਨਹੀਂ ਹਨ। ਸੋ ਕਿਸਾਨਾਂ ਲਈ ਇਹ ਇੱਕ ਵਧੀਆ ਖਬਰ ਹੈ ਕਿ ਉਹਨਾਂ ਕਣਕਾਂ ਹੁਣ ਪੱਕਣ 'ਤੇ ਤਿਆਰ ਹਨ ਅਤੇ ਉਹ ਬਿਨਾਂ ਕਿਸੇ ਚਿੰਤਾ ਦੇ ਆਪਣੀ ਕਣਕਾਂ ਦੀ ਵਾਢੀ ਸ਼ੁਰੂ ਕਰ ਸਕਦੇ ਹਨ, ਕਿਉਂਕਿ ਕਿਸੇ ਕਿਸਮ ਦੀ ਕੋਈ ਬਰਸਾਤੀ ਕਾਰਵਾਈ ਜਾਂ ਮੌਸਮੀ ਗੜਬੜੀ ਦੇ ਆਸਾਰ ਨਹੀਂ ਹਨ। ਅਤੇ ਜਿਹੜੇ ਵੀਰ ਕਣਕਾਂ ਨੂੰ ਪਾਣੀ ਲਗਾ ਰਹੇ ਹਨ, ਉਹ ਵੀ ਆਪਣਾ ਪਾਣੀ ਨੇਪਰੇ ਚਾੜ੍ਹ ਸਕਦੇ ਨੇ। ਅਤੇ ਜਿਹੜੀਆਂ ਪਛੇਤੀਆਂ ਕਣਕਾਂ ਹਨ, ਉਹਨਾਂ ਨੂੰ ਇਸ ਸਮੇਂ ਪਾਣੀ ਦੀ ਕਾਫੀ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਖੁਸ਼ਕ ਪੱਛਮੀ ਹਵਾਵਾਂ ਚੱਲ ਰਹੀਆਂ ਹਨ ਅਤੇ ਉਹਨਾਂ ਵਿੱਚ ਸੋਕੇ ਦੀ ਸਥਿਤੀ ਆਉਣ ਕਾਰਨ ਦਾਣੇ ਮਾਜੂ ਰਹਿ ਸਕਦੇ ਹਨ। ਇਸ ਲਈ ਜੋ ਪਛੇਤੀਆਂ ਕਣਕਾਂ ਹਨ, ਉਹਨਾਂ ਨੂੰ ਸਮੇਂ ਸਿਰ ਪਾਣੀ ਦਾ ਪ੍ਰਬੰਧ ਕੀਤਾ ਜਾਵੇ। ਅਤੇ ਜਿਹੜੇ ਕਿਸਾਨ ਵੀਰ ਹੋਰ ਮੱਕੀ ਦੀ ਫਸਲ ਇਸ ਵਾਰ ਕਰ ਰਹੇ ਹਨ, ਉਹ ਆਪਣੇ ਖੇਤਾਂ ਵਿੱਚ ਮੱਕੀ ਦਾ ਨਿਰੀਖਣ ਕਰਦੇ ਰਹਿਣ, ਕਿਉਂਕਿ ਇਸ ਸਮੇਂ ਗੋਭ ਦੀ ਸੁੰਡੀ ਦਾ ਹਮਲਾ ਜ਼ਿਆਦਾ ਹੋ ਰਿਹਾ ਹੈ। ਜਦੋਂ ਵੀ ਤਕਰੀਬਨ ਕਿਸਾਨ ਵੀਰ ਇਸ ਗੱਲ ਦਾ ਧਿਆਨ ਰੱਖਣ ਵੀ ਜਦੋਂ ਵੀ ਆਪਾਂ ਮੱਕੀ ਨੂੰ ਪਾਣੀ ਲਗਾ ਕੇ ਯੂਰੀਆ ਲਾਉਂਦੇ ਹਨ, ਤਾਂ ਉਸ ਤੋਂ ਬਾਅਦ ਗੋਭ ਦੀ ਸੁੰਡੀ ਦਾ ਹਮਲਾ ਹੁੰਦਾ ਹੈ, ਅਤੇ ਜਿੰਨਾ ਸੰਭਵ ਹੋ ਸਕੇ ਤਾਂ ਆਪਾਂ ਪਾਣੀ ਲਗਾਉਣ ਤੋਂ ਪਹਿਲਾਂ ਸਪਰੇਅ ਕਰੀਏ ਅਤੇ ਸਪਰੇਅ ਕਰਕੇ ਉਸ ਤੋਂ ਬਾਅਦ ਅਗਲੇ ਦਿਨ ਯੂਰੀਆ ਲਾ ਕੇ ਪਾਣੀ ਲਾ ਸਕਦੇ ਹਾਂ।
ਸੋ ਇਹ ਸੀ ਮੌਸਮ ਸੰਬੰਧੀ ਅਤੇ ਹੋਰ ਖੇਤੀਬਾੜੀ ਦੀਆਂ ਕੁਝ ਗੱਲਾਂ ਜੋ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਅਸੀਂ ਸਮਝੀਆਂ। ਅਤੇ ਆਪਣਾ ਮੌਸਮ ਜੇ ਗੱਲ ਕਰੀਏ ਸੰਖੇਪ ਵਿੱਚ ਤਾਂ ਤਕਰੀਬਨ 10 ਤਰੀਕ ਤੱਕ ਮੌਸਮ ਖੁਸ਼ਕ ਰਹੇਗਾ। ਇਸ ਦੌਰਾਨ ਹਲਕੀ ਬੱਦਲਵਾਈ ਇੱਕਾ ਦੁੱਕਾ ਥਾਵਾਂ 'ਤੇ ਹੋ ਸਕਦੀ ਹੈ। ਪੱਛਮੀ ਹਵਾਵਾਂ ਚੱਲਦੀਆਂ ਰਹਿਣਗੀਆਂ।